ਅੱਜ ਕਲਨੌਰ ਦੇ ਵਿੱਚ ਧੰਤਨ ਸਾਹਿਬ ਜੀ ਗੁਰੂ ਦੇ ਪ੍ਰਕਾਸ਼ ਦੇ ਹੜੇ ਨੂੰ ਲੈ ਕੇ ਸਮਰਪਤ ਜਿਹੜੀ ਆ ਪ੍ਰਕਾਸ਼ ਦੇ ਪਲਕੀ ਜਿਹੜੀ ਸਾਹਿਬ ਜਾਰੀ ਆ ਸੋ ਸਾਡੇ ਨਾਲ ਬਾਬਾ ਜੀ ਨੇ ਬਾਬਾ ਜੀ ਨਾਲ ਗੱਲਬਾਤ ਕਰਦੇ ਆ ਇੱਕ ਇਸ ਗੁਰਦੁਆਰਾ ਸਾਹਿਬ ਤੋਂ ਜਿਹੜੀ ਆ ਇਹ ਰੰਮਤਾ ਜਿਹੜੀ ਆ ਹੋਈ ਵਾਹਿਗੁਰੂ ਜੀ ਕਾ ਖਾਲਸਾ ਸਾਬ ਵਾਹਿਗੁਰੂ ਜੀ ਕੀ ਫਤਿਹ ਜੇ ਜਿਹੜਾ ਨਗਰ ਕੀਰਤਨ ਆ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਵਿਦਿਆਲਾ ਜੀ ਦੇ 350 ਸਾਲਾਂ ਸ਼ਹੀਦੀਪੁਰਬ ਨੂੰ ਸਮਰਪਤ ਹੈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਗਰਤੀ ਗੁਰਤਾ ਗੱਦੀ ਪ ਜਿਹੜਾ ਇਹ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਯੋਜਿਤ ਕੀਤਾ ਗਿਆ। ਇਹਦੀ ਆਰੰਭਤਾ ਅਸਾਮ ਦੇ ਵਿੱਚੋਂ ਗੁਰਦੁਆਰਾ ਧੋਬੜੀ ਸਾਹਿਬ ਤੋਂ 21 ਅਗਸਤ ਨੂੰ ਹੋਈ ਸੀ। ਤੇ ਸਾਰੇ ਭਾਰਤ ਦੇ ਜਿੰਨੇ ਵੀ ਨੇ ਸਟੇਟਾਂ ਨੇ ਇੰਡੀਆ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚੋਂ ਹੁੰਦਾ ਹੋਇਆ ਇਹ ਅੱਜ ਡੇਰਾ ਬਾਬਾ ਨਾਨਕ ਰਾਤ ਨੂੰ 8 ਤਰੀਕ ਨੂੰ ਵਿਸ਼ਰਾਮ ਸੀ ਤੇ ਅੱਜ 9 ਤਰੀਕ ਨੂੰ ਇੱਥੋਂ ਆਰੰਭਤਾ ਹੋ ਕੇ ਤੇ ਨਗਰ ਕੀਰਤਨ ਦੀ ਜਿਹੜਾ ਅਗਲਾ ਪੜਾਅ ਹੈ ਉਹ ਗੁਰਦੁਆਰਾ ਬੁਰ ਸਵਤਾਰੀ ਵਾਲ ਵਿਖੇ ਹੋਵੇਗਾ ਜੇ ਪੰਜਾਬ ਦੀ ਤਾਂ ਗੱਲ ਹੈ ਪੰਜਾਬ ਤੋਂ ਬਾਹਰ ਉੱਥੇ ਕਿਵੇਂ ਲੋਕਾਂ ਦਾ ਸੰਗਤਾਂ ਦਾ ਜਗਰ ਜਿਵੇਂ ਜਿੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈਣ ਵਾਲਾ ਸਿੱਖ ਰਹਿੰਦਾ ਹੈ ਨਾ ਜਦੋਂ ਗੁਰੂ ਪਾਤਸ਼ਾਹ ਜੀ ਦੇ ਸਬੰਧਤ ਕੋਈ ਵੀ ਸਮਾਗਮ ਹੁੰਦਾ ਹੈ ਤੇ ਉਹ ਸਿੱਖ 'ਚ ਝਾੜ ਪੈਦਾ ਹੋ ਜਾਂਦਾ ਜਿੰਨਾ ਉਤਸ਼ਾਹ ਇੱਥੇ ਪੰਜਾਬ ਦੇ ਵਿੱਚ ਸੰਗਤਾਂ ਦਾ ਹੈ ਉਹਦੇ ਨਾਲੋਂ ਦੂਣਾ ਤੀਣਾ ਉਤਸ਼ਾਹ ਜਿਹੜਾ ਸੀ ਉੱਥੇ ਬਾਹਰ ਦੀਆਂ ਸੰਗਤਾਂ ਨੇ ਵੀ ਵਿਖਾਇਆ ਇਹ ਸੰਗਤਾਂ ਦਾ ਬਹੁਤ ਵੱਡਾ ਇਕੱਠ ਸ਼ਹਿਰਾਂ ਦੇ ਸ਼ਹਿਰ ਖਾਲੀ ਹੋ ਕੇ ਸਵਾਗਤ ਕਰਨ ਵਾਸਤੇ ਪਹੁੰਚਦੇ ਸਨ ਮਤਲਬ ਕਿੰਨੇ ਦਿਨ ਪਹਿਲਾਂ ਜਿਹੜਾ ਇਧਰ ਜਿਹੇ ਇਲਾਕੇ ਦੇ ਵਿੱਚ ਲੱਗੇ ਰੋਡ ਲੱਗ ਲੱਗੇ ਇਲਾਕੇ ਉਸ ਮਾਟਾ ਜਿਨੀ ਕਰਾ ਦਿੱਤੀ। ਵੇਖੋ ਜੀ 15 ਤੋਂ 20 ਦਿਨ ਪਹਿਲਾਂ ਜਦੋਂ ਸਾਡੀਆਂ ਮੀਟਿੰਗਾਂ ਹੋਈਆਂ ਪ੍ਰਚਾਰਕ ਢਾਡੀ ਕਬੀਸ਼ਰਾਂ ਦੀਆਂ ਮੈਨੇਜਰ ਸਾਹਿਬ ਉਹਨਾਂ ਦੇ ਨਾਲ ਜਾਂ ਸਕੱਤਰ ਸਾਹਿਬ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਾਂ ਪ੍ਰਧਾਨ ਜੀ ਨਾਲ ਤੇ ਉਹਦੇ ਵਿੱਚ ਸਾਨੂੰ ਜਿਹੜੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਜੀ ਸਰਦਾਰ ਹਰਜਿੰਦਰ ਸਿੰਘ ਜੀ ਤਾਂ ਵੀ ਸਾਹਿਬ ਵੱਲੋਂ ਤੇ ਉਹ ਸਾਰਾ ਨਗਰਾਂ ਦੇ ਵਿੱਚ ਜਾ ਕੇ ਕੋਈ ਵੀ 25 ਦਿਨ ਪਹਿਲਾਂ ਜਿਹੜਾ 15 20 25 ਦਿਨ ਪਹਿਲਾਂ ਜਿਹੜਾ ਉਹ ਸਾਰੀਆਂ ਤਿਆਰੀਆਂ ਪਿੰਡਾਂ ਦੇ ਵਿੱਚ ਕਰਨ ਵਾਸਤੇ ਪ੍ਰਚਾਰਕ ਪਹੁੰਚੇ ਸਨ ਜੀ ਕਿੰਨੀਆਂ ਜਿਹੜੀਆਂ ਆਪਣੀਆਂ ਜਿਹੜੀਆਂ ਬੱਸਾਂ ਨੇ ਉੱਥੋਂ ਜਿਹੜੀਆਂ ਬਾਬਾ ਜੀ ਦੀਆਂ ਆਈਆਂ ਨਾਲ ਸਜਿਤਰਾ ਸੰਗਤ ਸਹਿਯੋਗ ਕਰਦੀ ਆ ਜੀ ਉਹਦੇ ਨਾਲ ਜਿਤਨਾ ਆਪਾਂ ਪਾਲਕੀਸਾ ਵਾਲੀ ਬੱਸ ਆ ਸ਼ਸਤਰਾਂ ਵਾਲੀ ਆ ਤੇ ਤਿੰਨ ਚਾਰ ਬੱਸਾਂ ਹੋਰ ਨੇ ਜਿਹੜੀਆਂ ਨਾਲ ਸੰਗਤ ਦੀਆਂ ਤੇ ਬਾਕੀ ਕੁਝ ਪ੍ਰਬੰਧਕ ਜਣਾਂ ਦੀਆਂ ਸਾਰੀਆਂ ਜਿਹੜਾ ਇੱਕ ਕਾਫਲਾ ਜਿਹੜਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨਾਲ ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ ਬਾਬਾ ਜੀ ਕਿੰਨੇ ਜਿਹੜੇ ਸਟੇ ਨੇ ਦਿਨ ਦੇ ਪ੍ਰਾਣਿਕ ਜਾਂ ਵੇਖੋ ਜੀ ਜਿਵੇਂ ਪੜਾ ਪਹਿਲਾਂ ਤੈਅ ਕਰ ਦਿੱਤੇ ਜਾਂਦੇ ਨੇ ਜਿਵੇਂ ਸ਼ਹਾਟਾ ਸਾਹਿਬ ਤੋਂ ਨਗਰ ਕੀਰਤਨ ਤੁਰਿਆ ਜੀ ਤੇ ਉਹਦਾ ਪੜਾ ਪਹਿਲਾਂ ਤੈਅ ਸੀ ਕਿ ਡੇਰਾ ਬਾਬਾ ਨਾਨਕ ਅਸੀਂ ਪਹੁੰਚ ਕੇ ਵਿਸ਼ਰਾਮ ਕਰਨਾ ਤੇ ਡੇਰਾ ਬਾਬਾ ਨਾਨਕ ਨਗਰ ਕੀਰਤਨ ਨੂੰ ਪਹੁੰਚਦੇ ਆ ਜੀ ਰਾਤ 12 ਵਜੇ ਨੇ 1 ਵਜ ਗਿਆ ਪਰ ਜਿਹੜਾ ਟੀਚਾ ਮਥਿਆ ਹੁੰਦਾ ਏ ਟੀਚੇ ਤੇ ਜਾ ਕੇ ਹੀ ਸਮਾਪਤੀ ਜਿਹੜੀ ਆ ਹੁੰਦੀ ਆ ਪੜਾ ਹੁੰਦਾ ਬਾਕੀ ਸੰਗਤਾਂ ਦੇ ਉਤਸ਼ਾਹ ਦੇ ਨਾਲ ਫਰਕ ਪੈਂਦਾ ਏ ਕਿ ਨਗਰ ਕੀਰਤਨ ਆਪਣੇ ਟਾਈਮ ਦੇ ਨਾਲ ਚੱਲ ਰਿਹਾ ਜਾਂ ਲੇਟ ਚੱਲ ਰਿਹਾ ਜਾਂ ਟਾਈਮ ਕਿੰਨਾ ਲੱਗ ਰਿਹਾ ਜੀ ਮਹ ਲੋ ਜਿਹੜਾ ਹੁਣ ਪਿਛਲੇ ਦਿਨੀ ਚ ਡੇਰ ਬੱਬਾ ਨਗਰ ਰਾਤ ਜਨ ਗਿਆ ਹੁਣ ਅੱਜ ਜਿਹੜੀ ਰਾਤ ਹੈ ਧਾਰੀਵਾਲ ਇਸ ਤੋਂ ਲਵਾ ਜਿਹੜੇ ਗਾੜੀ ਦੇ ਕਿੰਨੇ ਪੁਰਾਣੇ ਤੇ ਕਿੱਦ ਦੇ ਸਮਾਪਤੀ ਜਿਹੜੀ ਆ ਅ ਅੱਗੇ ਪੜਾ ਜਿਹੜੇ ਨੇ ਜੀ ਧਾਰੀਵਾਲ ਤੋਂ ਚੱਲ ਕੇ ਅੱਗੇ ਕੱਥੂ ਨੰਗਲ ਹੈ ਤੇ ਇਸ ਤੋਂ ਅੱਗੇ ਜਿਤਨਾ ਦਰਜਾ ਦਰਜਾ ਪੜਾ ਜਿਹੜੇ ਨੇ ਅੱਗੇ ਚੱਲੀ ਜਾਣੇ ਨੇ ਨਵੰਬਰ ਦੇ ਲਾਸਟ ਦੇ ਵਿੱਚ ਜਾ ਕੇ ਇਹ ਸਾਰੀ ਸਮਾਪਤੀ ਨਗਰ ਕੀਰਤਨ ਦੀ ਜਿਹੜੀ ਆ ਗੁਰਦੁਆਰਾ ਸ਼ੀਸ਼ਗੰਜ ਅਨੰਦਪੁਰ ਸਾਹਿਬ ਵਿਖੇ ਹੋਣੀ ਆ ਜਿੱਥੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਜਦੋਂ ਭਾਈ ਜੇਤਾ ਲੈ ਕੇ ਪਹੁੰ ਉਸ ਜਗ੍ਹਾ ਤੇ ਤੇਰੀ ਸਮਾਪਤੀ ਜਿਹੜੀ ਆ ਹੋਣੀ ਹੈ ਜੀ। ਮਤਲਬ ਜਿਵੇਂ ਪਹਿਲਾਂ ਜਿਹੜੇ ਹੋਰ ਮਤਲਬ ਕੋਈ ਧਾਰਮਿਕ ਸਥਾਨਾਂ ਤੋਂ ਜਿਹੜੀਆਂ ਵਖ-ਵਖ ਜਿਹੜੀਆਂ ਆਂਦੀਆਂ ਰਹਿੰਦੀਆਂ ਨੇ ਇਸ ਵਾਰ ਜਿਹੜੀ ਇਹ ਪਹਿਲੀ ਵਾਰ ਆਈ ਹੈ। ਨਹੀਂ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 550 ਸਾਲਾਂ ਤੇ ਉਸ ਸਮੇਂ ਪਾਕਿਸਤਾਨ ਤੋਂ ਨਗਰ ਕੀਰਤਨ ਦੀ ਰੰਮਤਾ ਹੋਈ ਸੀ। ਤੇ ਚੜ੍ਹਦੀ ਕਲਾ ਦੇ ਨਾਲ ਨਗਰ ਕੀਰਤਨ ਸਾਰੇ ਸੰਸਾਰ ਭਰ ਦੇ ਵਿੱਚੋਂ ਦੀ ਦਰਸ਼ਨ ਦਿਦਾਰੇ ਕਰਾ ਕੇ ਸੰਗਤਾਂ ਨੂੰ ਸ਼ਸ਼ਤਰਾਂ ਦੇ ਗੁਰੂ ਸਾਹਿਬ ਜੀ ਨੇ ਆਪ ਰਹਿਮਤ ਵਰਤਾਈ ਤੇ ਫਿਰ ਸਮਾਪਤੀ ਸultanpur Lodi ਦੀ ਧਰਤੀ ਉੱਤੇ ਵੱਡਾ ਸਮਾਗਮ ਕੀਤਾ ਗਿਆ ਸੀ। ਇਸੇ ਤਰ੍ਹਾਂ ਇਹ ਜਿਹੜੇ ਵੱਡੇ ਸਮਾਗਮ ਨੇ ਉਹ ਕੀਤੇ ਜਾਣੇ ਨੇ ਅਨੰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਗੁਰਦੁਆਰਾ ਸ਼ਿਸ਼ਗੰਜ ਸਾਹਿਬ ਦਿੱਲੀ ਕੀਤੇ ਜਾਣੇ ਨੇ ਜਾਂ ਅਮਰਸਰ ਸਾਹਿਬ ਵਿਖੇ ਕੀਤੇ ਜਾਣੇ ਨੇ ਇਹ ਵੱਖ-ਵੱਖ ਰੂਪਰੇਖਾ ਜਿਤਰਾਵ ਲਿਖੀ ਗਈ ਹੈ ਪ੍ਰਧਾਨ ਸਾਹਿਬ ਹੁਣਾਵਲੋਂ ਉਸੇ ਤਰ੍ਹਾਂ ਹੀ ਚੱਲਣੇ ਆ ਜੀ ਕਿੰਨੇ ਜਿਹੜਾ ਰੂਟ ਹੈ ਸਾਰੀ ਦਰਜ ਮੁਲਕਾਂ ਕਰ ਲੈਂਦੇ ਸਫ਼ਰ ਸੰਗਤ ਦੇ ਹਿਸਾਬ ਦੇ ਨਾਲ ਆ ਕਈ ਵਾਰੀ 100 ਕਿਲੋਮੀਟਰ ਦਾ ਵੀ ਪੈਂਡਾ ਹੈ ਕਈ ਜਗ੍ਹਾ ਤੇ 60 ਕਿਲੋਮੀਟਰ ਦਾ ਹੈ ਜਿਵੇਂ ਅੱਜ ਘਟ ਹੈ ਜੀ ਡੇਰਾ ਬਾਬਾ ਨਾਨਕ ਤੋਂ ਧਾਰੀਵਾਲ ਦਾ ਸਫ਼ਰ ਕੋਈ ਜ਼ਿਆਦਾ ਨਹੀਂ ਆ 50 ਕਿਲੋਮੀਟਰ ਦਾ ਸਫ਼ਰ ਹੈ ਜ ਪਰ ਸੰਗਤ ਦਾ ਉਤਸ਼ਾਹ ਇੰਨਾ ਹੈ ਕਿ ਕਲਾਂਨੌਰ ਢੇਰਾਬਾਬਾ ਨਾਨਕ ਤੋਂ ਕਲਾਂਨੌਰ 12 ਕਿਲੋਮੀਟਰ ਹੈ ਤੇ ਸਾਨੂੰ ਇੱਥੇ ਆਉਂਦਿਆਂ 2 ਵਜ ਗਏ ਨੇ ਤੇ ਅੱਗੇ ਅਸੀਂ ਕਿੰਨਾ ਅਜੇ ਹੋਰ ਸਫ਼ਰ ਤੈਅ ਕਰਨਾ ਹੈ ਸੰਗਤ ਦਾ ਬੜਾ ਉਤਸ਼ਾਹ ਹੈ ਤੇ ਸੰਗਤਾਂ ਚੜ੍ਹਦੀ ਕਲਾ ਦੇ ਨਾਲ ਦਰਸ਼ਨ ਦਾਦਾਰੀ ਕਰ ਰਹੀਆਂ ਜੀ ਸੋ ਇਹ ਸਾਨੂੰ ਬਾਬਾ ਜੀ ਜਿਨ੍ਹਾਂ ਨੇ ਸਾਰੀ ਜਿਹੜੀ ਇਹ ਜਾਣਕਾਰੀ ਇਸ ਨਗਰ ਕੀਤਾ ਨੂੰ ਲੈ ਕੇ ਜਿਹੜੀ ਆ ਸੰਗਤ ਨਾਲ ਸਾਂਝੀ ਕੀਤੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰ ਸਿੰਘ ਖੁਸ਼ੀਵਾਲ